ਧਿਆਨ ਦੇਣ।
ਟੀਮਾਂ ਧਿਆਨ ਦੇਣਾ, ਤੀਸਰੀ ਰੇਡ ਜਿਹੜੀ ਕਬੱਡੀ ਓਪਨ ਦੇ ਵਿੱਚ ਬੰਦ ਹੈ।
ਰੈਫਰੀ ਸਾਹਿਬ ਵੀ ਜ਼ਰੂਰ ਦੱਸ ਦਿਆ ਕਰਨ ਟੀਮਾਂ ਨੂੰ, ਮੀਰਪੁਰ ਦੀ ਟੀਮ ਜਿਹੜੀ ਹੈ ਉਹ ਹਾਰਨੀ ਵਾਲੇ ਪਾਸੇ ਹੈ ਤੇ ਦੂਸਰੇ ਪਾਸੇ ਟੀਮ ਜਿਹੜੀ ਹੈ।
ਆਓ ਉਧਰਲੇ ਪਾਸੇ ਮੀਰਪੁਰ ਤੇ ਰੁੜਕੀ ਦਾ ਮੈਚ ਜਿਹੜਾ ਸ਼ੁਰੂ ਹੋਣ ਲੱਗਾ ਖੇਡ ਮੈਦਾਨ ਦੇ ਵਿੱਚ। ਔਰ ਸਾਡੇ ਮਝੈਲ ਗਰੁੱਪ ਬਾਰਸੀਲੋਨਾ ਵਾਲੇ ਬਾਈਆਂ ਦਾ ਧੰਨਵਾਦ ਹੈ। ਸ਼ੈਣੀ ਸੰਤ ਨਗਰ ਸਪੇਨ, ਦੀਸ਼ਾ ਅੰਮ੍ਰਿਤਸਰ ਸਪੇਨ, ਅੰਗਰੇਜ਼ ਸਿੰਘ ਜਿੰਦਾ ਬਾਈ, ਸੋਨੂ ਬਾਈ, ਜਗਰਾਜ ਸਿੰਘ ਜੱਸਾ ਬਾਈ, ਮੰਨਾ ਤੇ ਸੁੱਖਾ ਬਾਈ, ਸਤਨਾਮ, ਸੰਦੀਪ, ਮਿੰਟੂ, ਗੁਰੀ ਤੇ ਬਾਦਲ ਬਾਈ, ਸੁੱਖ ਸੰਧੂ ਤੇ ਹਰਦੀਪ ਬਾਈ ਹੋਣਾਂ ਦਾ ਵੱਡਾ ਧੰਨਵਾਦ। ਮਨਿੰਦਰ ਇਟਲੀ, ਜਸਵੀਰ ਸੈਣੀ, ਜਗਜੀਤ ਸਿੰਘ, ਲਖਵਿੰਦਰ ਸਿੰਘ, ਗੁਰਵਿੰਦਰ ਸਿੰਘ ਤੇ ਅਮਰਜੀਤ ਸਿੰਘ ਯੂਕੇ ਤੇ ਬੱਬੂ ਇਟਲੀ ਦਾ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਹੈ। ਆਓ ਮੈਚ ਖੇਡ ਮੈਦਾਨ ਵਿੱਚ ਇਸ ਵੇਲੇ ਕੌਡੀ ਦੇ ਮੈਦਾਨ ਵਿੱਚ ਜਿਹੜਾ ਸ਼ੁਰੂ ਹੋ ਚੱਲਿਆ ਹੈ। ਰੁੜਕੀ ਦੀ ਟੀਮ ਜਿਹੜੀ ਉਹ ਚੱਲੀ ਗਈ ਹੈ ਹਾਰਨੀ ਵਾਲੇ ਪਾਸੇ।
ਲਓ ਪਹਿਲੀ ਰੇਡ ਤੇ ਜੱਫਾ ਖਾ ਬੈਠੇ ਆ ਸੇਵਕ ਮੀਰਪੁਰੀਆ, ਏਕਮ ਦਾ ਵੀਰ, ਸੁਖਮਨ ਦਾ ਵੀਰ ਜੱਫਾ ਲਾ ਗਿਆ। ਰੁੜਕੀ ਦੀ ਟੀਮ ਆ ਗਈ ਹੈ, ਇਹਨਾਂ ਦੇ ਨਾਲ ਦਾ ਮੈਚ ਵੀ ਆ ਜਾਣ। ਲਓ ਕੁੰਡਲੀਆਂ ਵਾਲਾ ਬਹੁਤ ਹੀ ਕਬੱਡੀ ਪਾ ਰਿਹਾ ਹੈ। ਉਧਰ ਸਾਡੇ ਬੈਨਰ ਸਪਾਂਸਰ ਹੈ, ਜਿਹੜੇ ਭਰਾਵਾਂ ਵੱਲੋਂ 1 ਲੱਖ ਦਾ ਯੋਗਦਾਨ ਹੈ। ਲਵੀ ਗੁਰਦਾਸਪੁਰ ਸਪੇਨ, ਅਨਮੋਲ ਬਾਰਸੀਲੋਨਾ ਸਪੇਨ, ਸ਼ੈਣੀ ਸੰਤਨਗਰ, ਦੀਸ਼ਾ ਅੰਮ੍ਰਿਤਸਰ ਸਪੇਨ ਵਾਲੇ ਭਰਾਵਾਂ ਨੇ ਕਹਿੰਦੇ ਵੀ 1 ਲੱਖ ਦਿੱਤਾ ਹੈ। ਨਾਲ ਰਣਧੀਰ ਘੁੰਮਣ, ਗੁਰਦੇਵ ਘੁੰਮਣ, ਇਟਲੀ ਵਾਲੇ ਭਰਾ, ਇਹਨਾਂ ਵੱਲੋਂ 71,000 ਦਾ ਯੋਗਦਾਨ ਹੈ। ਸ਼ੈਣੀ ਸੰਤਨਗਰ ਤੇ ਦੀਸ਼ਾ ਸੰਤਨਗਰ ਸਪੇਨ, ਬਹੁਤ ਵੱਡਾ ਧੰਨਵਾਦ ਹੈ। ਉਹ ਸਾਹਮਣੇ ਰੇਡ ਪੈ ਗਈ ਹੈ।
ਤਾਂ ਸੈਣੀ ਬਾਈ ਦੇ ਵੱਲੋਂ ਇੱਕ ਬੇਨਤੀ ਹੈ ਵੀ ਰੈਫਰੀ ਦਾ ਫੈਸਲਾ ਅੰਤਮ ਹੈ, ਕਿਸੇ ਖਿਡਾਰੀ ਨੂੰ ਕੋਈ ਰੀਪਲੇ ਜਿਹੜਾ ਉਹ ਨਹੀਂ ਦਿੱਤਾ ਜਾਣਾ। ਕੁਆਟਰ ਦੇ ਵਿੱਚ ਜ਼ਰੂਰ ਦੇ ਸਕਦੇ ਆ ਵੀ ਰੈਫਰੀ ਰੀਪਲੇ ਲੈ ਸਕਦਾ। ਇਹ ਚੀਜ਼ ਨੂੰ ਧਿਆਨ ਰੱਖੋ, ਰੈਫਰੀ ਦੇ ਫੈਸਲੇ ਜਿਹੜੇ ਅੰਤਿਮ ਫੈਸਲੇ ਹੋਣਗੇ। ਲਓ ਸਾਹਮਣੇ ਖੇਡ ਮੈਦਾਨ ਵਿੱਚ ਲੱਗਿਆ ਜ਼ੋਰ, ਟੱਕਰ ਸਿਰੇ ਦੀ ਔਰ ਪੁਆਇੰਟ ਰੇਡਰ ਦਾ। ਅਗਲੀ ਕਬੱਡੀ ਪਾਉਣ ਦੇ ਲਈ ਕੁਲਦੀਪ ਖੇਡ ਮੈਦਾਨ ਵਿੱਚ ਵਾਧਾ ਹੋਇਆ।
ਲਓ ਕੁਲਦੀਪ ਸਰਦੂਲੇ ਵਾਲੀਆ ਮੀਰਪੁਰ ਦੀ ਟੀਮ ਦੇ ਲਈ ਕਬੱਡੀ ਪਾ ਰਿਹਾ ਹੈ। ਉਧਰ ਕਹਿੰਦੇ ਕਲੱਬ 77 ਕਰੀ ਵਾਲੇ ਭਰਾਵਾਂ ਦਾ ਬੋਰਡ ਲੱਗਿਆ ਹੋਇਆ ਹੈ। ਭਿੰਦਾ ਚੇਅਰਮੈਨ, ਜੋਧਾ ਚੀਮਾ, ਨਿਸ਼ਾਨ ਝੱਬਰ ਕੈਨੇਡਾ, ਪੰਜਾਬ ਵਿਰਕ, ਤੇਜਵੀਰ ਵਿਰਕ, ਰਣਦੀਪ ਵਿਰਕ, ਜਸਪਾਲ ਵਿਰਕ ਕੁੱਲੂ ਕੈਨੇਡਾ, ਸਤਨਾਮ ਬਾਈਆ, ਜਸਪ੍ਰੀਤ ਕੈਨੇਡਾ, ਬੱਬਲ ਸੰਧੂ, ਚੰਨ ਢਿੱਲੋਂ, ਲਾਡੀ ਬਾਜਵਾ, ਹਰਦੀਪ ਮਨੇਸ। ਆਓ ਸਾਹਮਣੇ ਬਲਜਿੰਦਰ ਕੂਕੇ ਨੇ ਕਬੱਡੀ ਪਾਈ ਹੈ। ਕੋਈ ਗੱਲ ਨਹੀਂ ਕੁਲਦੀਪ, ਕਬੱਡੀ ਆ, ਮਾੜਾ ਮੋਟਾ ਚੱਲੂਗਾ। ਲਓ ਰੁੜਕੀ ਪਿੰਡ ਹੈ, ਜਿਹੜੇ ਪਿੰਡ ਦਾ ਘੀਰ ਫੱਕਰ ਝੰਡੇ ਦੀ ਟੀਮ ਦੇ ਲਈ ਬੜਾ ਲੰਮਾ ਸਮਾਂ ਬੜੀ ਤਕੜੀ ਕਬੱਡੀ ਖੇਡਿਆ। ਆਓ ਸਾਹਮਣੇ ਨੰਬਰ ਜਾਫੀ ਦਾ, ਜਾਫੀ ਦਾ ਸੱਜਣਾ, ਆਓ ਨੰਬਰ ਜਾਫੀ ਦਾ। ਅਗਲੀ ਰੇਡ ਸੰਦੀਪ ਨੇ ਪਾ ਦਿੱਤੀ ਹੈ। ਸ਼ਮਸ਼ੇਰ ਜੀ ਕਰ ਦਿਓ।
ਆਓ ਸਾਹਮਣੇ ਸੰਦੀਪ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਰੋੜੀ ਗੌਸਪੁਰੀ ਤੇ ਡੇਰਾ ਬਾਬਾ ਮੋਹਨ ਦਾਸ ਫੁੱਲੋ, ਇਹ ਟੀਮਾਂ ਜਲਦੀ ਨਾਲ ਆ ਜਾਣ। ਰੋੜੀ ਗੌਸਪੁਰੀ ਤੇ ਡੇਰਾ ਬਾਬਾ ਮੋਹਨ ਦਾਸ ਫੁੱਲੋ। ਉਧਰ 77 ਕਲੱਬ ਵਾਲੇ ਸਾਡੇ ਭਰਾ ਸ਼ਹੀਦ ਭਗਤ ਸਿੰਘ ਕਬੱਡੀ।